ਅੱਜ ਅਸੀਂ ਹਾਜ਼ਰ ਹੋਏ ਹਾਂ ਦੋ ਵੱਡੀਆਂ ਇੰਟਰਨੈਸ਼ਨਲ ਖਬਰਾਂ ਲੈ ਕੇ। ਪਹਿਲੀ ਪਹਿਲੀ ਖਬਰ ਜਿਹੜੀ ਕਿ ਯੂਰਪ ਪੁਰਤਗਾਲ ਦੇ ਨਾਲ ਜੁੜੀ ਹੋਈ ਹੈ, ਦੂਜੀ ਖਬਰ ਜਿਹੜੀ ਅਮਰੀਕਾ ਦੇ ਨਾਲ ਜੁੜੀ ਹੋਈ ਹੈ। ਹਾਂਜੀ, ਪੁਰਤਗਾਲ ਦੇ ਵਿੱਚ ਰਹਿ ਰਹੇ ਅਠਾਰਾਂ ਹਜ਼ਾਰ ਵਿਦੇਸ਼ੀ ਜਿਹੜੇ ਆ, ਉਹਨਾਂ ਨੂੰ ਜਾਣ ਲਈ ਕਹਿ ਦਿੱਤਾ ਗਿਆ ਆ। ਹੋਣ ਵਾਲੀਆਂ ਚੋਣਾਂ ਦੇ ਕਰਕੇ ਇਮੀਗ੍ਰੇਸ਼ਨ ਜਿਹੜਾ ਇੱਕ ਬਹੁਤ ਹੀ ਵੱਡਾ ਮੁੱਦਾ ਬਣਿਆ, ਜਿਹਨੂੰ ਮੱਦੇ ਰੱਖ ਰੱਖਦੇ ਹੋਏ ਪ੍ਰਾਈਮ ਮਿਨਿਸਟਰ ਨੇ ਇਹ ਫੈਸਲਾ ਲਿਆ ਆ। ਸਟਾਰਟਿੰਗ ਦੇ ਵਿੱਚ ਪੰਤਾਲੀ ਸੌ ਲੋਕਾਂ ਨੂੰ ਆਪਣੀ ਮਰਜ਼ੀ ਦੇ ਨਾਲ ਵੀਹ ਦਿਨਾਂ ਦੇ ਟਾਈਮ ਦੇ ਵਿੱਚ ਦੇਸ਼ ਜਿਹੜਾ ਹੈ ਛੱਡਣ ਦਾ ਹੁਕਮ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਬਾਅਦ ਅਗਰ ਕੋਈ ਫੜ ਹੋ ਜਾਂਦਾ ਹੈ ਤਾਂ ਉਹਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਆ। ਸੋ ਜਿਹੜੇ ਵੀ ਆਪਣੇ ਵੀਰ ਭਰਾ ਭੈਣ ਸੁਣ ਰਹੇ ਆ, ਸਾਡੇ ਨਿਊਜ਼ ਨੂੰ ਦੇਖ ਰਹੇ ਆ, ਤਾਂ ਕਿਰਪਾ ਕਰਕੇ ਆਪਣਾ ਖਿਆਲ ਰੱਖਣਾ ਤੇ ਆਪਣਾ ਬੰਦੋਬਸਤ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਵੀ ਤੰਗੀ ਪੇਸ਼ੀ ਨਾ ਹੋਵੇ। ਦੂਜੀ ਖਬਰ ਹੈ ਜੀ ਦੁਨੀਆ ਦੇ ਪ੍ਰਧਾਨ ਯਾਨੀ ਕਿ ਅਮਰੀਕਾ ਬਾਰੇ। ਡੋਨਲਡ ਟਰੰਪ ਨੇ ਜਿਹੜੀ ਕਿ ਅਲਕਾਟਰਾਸ ਜੇਲ੍ਹ ਆ, ਉਹਨੂੰ ਦੁਬਾਰਾ ਖੋਲ੍ਹਣ ਦੇ, ਵਧਾਉਣ ਦੇ ਆਦੇਸ਼ ਦਿੱਤੇ ਆ, ਆਦੇਸ਼ ਜਾਰੀ ਕਰ ਦਿੱਤੇ ਗਏ ਆ ਤੇ ਸਾਰੀਆਂ ਹੀ ਟੀਮਾਂ ਜਿਹੜੀਆਂ ਉਹਨਾਂ ਨੂੰ ਲਗਾ ਦਿੱਤਾ ਕੰਮ ਤੇ। ਇਹ ਜੇਲ੍ਹ ਜਿਹੜੀ ਹੈ ਜੀ ਦੁਨੀਆ ਦੀ ਸਭ ਤੋਂ ਵੱਧ ਖਤਰਨਾਕ ਜੇਲ੍ਹਾਂ ਦੇ ਵਿੱਚੋਂ ਇੱਕ ਆ। ਟਰੰਪ ਦਾ ਕਹਿਣਾ ਹੈ ਜੀ ਵੀ ਸਾਡਾ ਜਿਹੜਾ ਦੇਸ਼ ਆ ਉਹ ਅਪਰਾਧੀਆਂ ਤੇ ਜਿਹੜੇ ਵੀ ਲੋਕ ਕ੍ਰਾਈਮ ਕਰਦੇ ਆ ਉਹਨਾਂ ਨਾਲ ਭਰਿਆ ਪਿਆ ਆ, ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਉਹ ਸਭ ਤੋਂ ਵੱਡੀ ਖਤਰਨਾਕ ਜਿਹੜੀ ਜੇਲ੍ਹ ਆ ਉਹਨੂੰ ਦੁਬਾਰਾ ਸ਼ੁਰੂ ਕੀਤਾ ਜਾਵੇਗਾ। ਉੱਨੀ ਸੌ ਪੈਂਹਠ ਦੇ ਵਿੱਚ ਇਸ ਤੇ ਪਾਬੰਦੀ ਲਗਾ ਦਿੱਤੀ ਸੀ, ਇਹ ਬੰਦ ਕਰ ਦਿੱਤੀ ਸੀ, ਪਰ ਟਰੰਪ ਦੇ ਹੁਕਮਾਂ ਮੁਤਾਬਕ ਇਹ ਦੁਬਾਰਾ ਖੋਲ੍ਹੀ ਜਾਵੇ। ਟਰੰਪ ਸਾਹਿਬ ਨੇ ਨਾਲੇ ਸਾਰਿਆਂ ਨੂੰ ਬਿਆਨ ਜਾਰੀ ਕਰ ਦਿੱਤੇ ਆ, ਜੇਲ੍ਹ ਬਿਊਰੋ ਨੂੰ ਵੀ ਜਿਹੜਾ ਇਨਫੋਰਮ ਕਰ ਦਿੱਤਾ ਹੈਗਾ। ਉਸ ਦਾ ਮੰਨਣਾ ਹੈ ਵੀ ਕਹਿੰਦੇ ਵੀ ਅਮਰੀਕਾ ਦੇ ਵਿੱਚ ਵੱਧ ਰਹੇ ਜਿਹੜੇ ਹਿੰਸਕ ਮਾਮਲੇ ਆ ਉਹਨਾਂ ਨੂੰ ਅਸੀਂ ਨੱਥ ਪਾਵਾਂਗੇ, ਤਾਂ ਜੋ ਆਪਣੇ ਨਾਗਰਿਕ, ਆਪਣੇ ਸੋਲ ਨੂੰ ਜਿਹੜਾ ਹੈ ਸੁਰੱਖਿਅਤ ਰੱਖਿਆ ਜਾਵੇ। ਇਸ ਦੇ ਇਸ ਚੱਕਰ ਦੇ ਵਿੱਚ ਉਹਨਾਂ ਨੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਵੱਡੇ ਵੱਡੇ ਐਲਾਨ ਤੇ ਫੈਸਲੇ ਕਰਨੇ ਨੇ। ਖਾਸ ਕਰਕੇ ਆਪਣੇ ਇੰਡੀਅਨ ਕਮਿਊਨਿਟੀ ਜਿਹੜੇ ਪੰਜਾਬੀ ਬੰਦੇ ਆ, ਬਾਈ ਬਚ ਕੇ ਰਹੋ, ਆਉਣ ਵਾਲਾ ਟਾਈਮ ਅਮਰੀਕਾ ਲਈ ਬਹੁਤ ਹੀ ਜ਼ਿਆਦਾ ਭਿਆਨਕ ਜਿਹੜਾ ਰੂਪ ਲੈ ਕੇ ਆ ਸਕਦਾ ਆ। ਦੱਸਿਆ ਜਾਂਦਾ ਵੀ ਜਿਹੜੀ ਇਹ ਜੇਲ੍ਹ ਹੈ ਇੱਕ ਅਮਰੀਕਾ ਦੇ ਟਾਪੂ ਤੇ ਬਣੀ ਹੋਈ ਆ, ਜਿੱਥੋਂ ਭੱਜਣਾ ਜਾਂ ਬਹੁਤ ਜ਼ਿਆਦਾ ਹੀ ਮੁਸ਼ਕਲ ਆ। ਇਸ ਕਰਕੇ ਜਿਹੜੇ ਵੀ ਅਪਰਾਧੀ ਅਪਰਾਧ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚਣਗੇ ਵੀ ਅਸੀਂ ਕਿਤੇ ਉਸ ਜੇਲ੍ਹ ਦੇ ਵਿੱਚ ਨਾ ਚਲੇ ਜਾਈਏ। ਹੋਰ ਨਵੀਆਂ ਤੇ ਸੱਚੀਆਂ ਖਬਰਾਂ ਸੁਣਨ ਦੇ ਲਈ ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀ ਭਰਾ ਆਪਣੇ ਕੀ ਦੁਨੀਆ ਦੇ ਵਿੱਚ ਚੱਲ ਰਿਹਾ ਦੇਖਣ ਜਾਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਸ ਕਰਦੇ ਹਾਂ ਅਸੀਂ ਤੁਹਾਡੀਆਂ ਉਮੀਦਾਂ ਦੇ ਖਰੇ ਉਤਰਾਂਗੇ। ਤਦ ਤੱਕ ਲਈ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।